ਜੀ ਉੱਠ ਪੋ ਹੁਣ, ਬਣਾਈਏ ਸ਼ਾਰਟ ਮੂਵੀ। ਵੇਲਾ ਝੱਟ ਉੱਠ ਖਲੇ ਤੇ ਕਿ ਨਹੀਂ ਵੇਖੇ?
ਤੇ ਹੋਰ ਉੱਠਣਾ ਹੀ ਪੈਣਾ ਸੀ।
ਹਾਂ ਹਾਂ ਕਰੀਏ ਚਲੋ।
ਚਲੋ।
ਆਹ ਕੀ ਹੈ? ਤਾਰ ਜੀ। ਹਰਗਣ ਕਹੋ ਮੈਂ ਸੋਹਣੀ ਲੱਗਦੀ ਭਲਾ। ਮੇਰੇ ਪੁੱਤ ਕਿੰਨਾ ਸੋਹਣਾ ਲੱਗਾ ਜੀ। ਮੰਮੀ ਮੇਰੀ ਦਾ ਬਰਥਡੇ ਆ ਤੇ ਮੈਂ ਸੂਟ ਲੈਣ ਵਾਸਤੇ ਆਇਆ ਉਹਨਾਂ ਵਾਸਤੇ ਗਿਫਟ। ਬਾਕੀ ਦੇਖਦੇ ਪਸੰਦ ਆਪਾਂ ਨੂੰ ਆਉਂਦਾ ਜਾਂ ਨਹੀਂ ਆਉਂਦਾ। ਚਲੋ ਦੇਖੋ, ਸਪੈਸ਼ਲ ਆਪਾਂ ਮਤਲਬ ਪਹਿਲੀ ਵਾਰੀ ਅਜੇ ਭਾਜੀ ਉਹਨਾਂ ਦੀ ਸ਼ਾਪ ਤੇ ਆਏ ਆ ਤੇ ਬਾਕੀ ਸ਼ਾਪ ਦਾ ਨਾਮ ਵੀ ਦੱਸਾਂਗੇ ਜੇ ਸੂਟ ਵਧੀਆ ਲੱਗਣਗੇ ਤੇ। ਲੈਣ ਵਾਸਤੇ ਗਏ ਆ। ਮੇਰੇ ਵੱਲੋਂ ਮੰਮੀ ਨੂੰ ਹੈਪੀ ਬਰਥਡੇ, ਬਹੁਤ ਸਾਰੀਆਂ ਮੁਬਾਰਕਾਂ। ਹੁਣ ਪਹਿਲਾਂ ਆਪਾਂ ਸੂਟ ਲੈ ਲਈਏ ਵੀ। ਇੱਕ ਆ ਵੀ ਸੋਹਣਾ ਹੀ ਹਨਾ, ਫਲਾਵਰ ਜਿਹਾ ਬਣਿਆ ਨਾ ਵਿੱਚ, ਕਿੱਡਾ ਸੋਹਣਾ ਹੀ ਹਨਾ।
ਮੈਨੂੰ ਬੜਾ ਪਸੰਦ ਆਇਆ
ਹਮ। ਆਇਆ ਸੀਗਾ ਇੱਕ ਆ ਹੀ। ਅਰੇ ਇਹ ਕਾਟਨ ਨਾ, ਕਾਟਨ ਨਹੀਂ ਹੈ ਕੱਪੜਾ, ਫੇਰ ਸਿਲਕੀ ਜੀ ਆਇਆ।
ਕੱਪੜਾ ਫੇਰ ਉਹੀ ਆ ਗਿਆ।
ਨਾ ਨਾ ਨਾ।
ਹੋਰ
ਨਹੀਂ ਨਹੀਂ, ਗਾਹਕ ਆ ਜੇ। ਹਾਂ ਹਾਂ, ਆਏ ਦੁਕਾਨ ਤੇ ਹੀ ਆ। ਓਕੇ।
ਅੱਛਾ, ਇਹ ਇਹ ਇਹਦੇ ਇਹਦੇ ਨਾਲ ਦੁਪੱਟਾ।
ਇਹ ਕਿਹਦੇ ਨਾਲ ਆ?
ਨਹੀਂ ਨਹੀਂ ਨਹੀਂ, ਇਹਦਾ ਸੂਟ, ਇਹਦਾ ਸੂਟ, ਇਹਦਾ ਸੂਟ।
ਹੂੰ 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 ਆਹ ਵੇ, ਆਹ ਸੰਦੀਪ,
ਹਾਂ।
ਪਰ ਇਹਨੀ ਡਾਰਕ ਹੈ ਬਹੁਤ ਜ਼ਿਆਦਾ।
ਨਹੀਂ, ਅੱਖਾਂ ਚ ਬੜਾ ਪਿਆ ਵਾ ਕਲਰ।
ਬੜਾ ਬੜਾ।
ਆਹ ਵੀ ਆਹ ਆਹ ਕਲਰ ਕਿੱਦਾਂ ਹੈ ਭਲਾ? ਵੇਖੋ ਭਲਾ ਓਪਨ ਕਰਕੇ।
ਆ ਵੀ ਰੰਗ ਹੈਗਾ ਉਹਨਾਂ ਦੇ ਪਾਉਣ ਵਾਲਾ, ਲਾਈਟ ਲੈਮਨ ਆ ਵੀ ਰੰਗ ਸੋਹਣਾ ਹੈਗਾ।
ਨਹੀਂ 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 ਨਹੀਂ, ਆਹ ਦਿਖਾਇਓ ਭਲਾ ਹੋਰ।
ਆਹ ਸੋਹਣਾ।
ਨਹੀਂ, ਇਹ ਪਿੰਕ ਜਿਹਾ ਆ ਜਾਂਦਾ ਯਾਰ।
ਜੇ ਉਹ ਥੱਲੇ ਵਾਲਾ ਦੁਪੱਟੇ ਵਾਲਾ ਲੈਣਾ ਨਾ, ਜਿਹੜਾ ਥੱਲੇ ਦਿਖਾਇਆ ਦੁਪੱਟਾ, ਉਹ ਚਾਹ ਸੂਟ ਹੈਗਾ, ਉਹ 'ਚ ਵੀ ਲਾਈਟ ਰੰਗ ਹੈਗਾ।
ਹੂੰ ਹੂੰ ਇੱਕ ਆਹ ਕਲਰ ਕਿੰਨਾ ਸੋਹਣਾ। ਆਹ ਵੇਖੋ ਭਲਾ ਸੰਦੀਪ, ਆਹ ਵੇਖੋ।
ਆਹ
ਨਹੀਂ, ਆ ਨਹੀਂ, ਆ ਨਹੀਂ, ਆ ਨਹੀਂ।
ਹੂੰ।
ਇਹਦੇ ਇਹਦੇ ਨਾਲ ਇਹ ਇਹਨਾਂ ਦੇ ਪਹੁੰਚਣ ਤੇ ਕਢਾਈ ਆਊਗੀ।
ਨਹੀਂ ਨਹੀਂ, ਇਹ
ਇਹਦਾ ਕੀ ਪ੍ਰਾਈਸ ਹੈ?
ਆ ਵੀ ਸੋਹਣਾ ਹੈ ਹਨਾ।
ਹਾਂ।
ਹੂੰ
ਦੁਪੱਟਾ ਹੀ ਬੜਾ ਸੋਹਣਾ ਬਣਿਆ ਹੋਇਆ,
ਹੈ ਕਾਟਨ ਚ ਹੀ ਹੈ ਨਾ? ਹਾਂ।
ਇਹਦਾ ਪ੍ਰਾਈਸ
ਇਹ ਫੈਂਸੀ ਚੀਜ਼ ਆ।
ਆ ਵੀ ਮੈਨੂੰ ਸੋਹਣਾ ਲੱਗੇ ਉਦਾਂ, ਇਹਨਾਂ ਚੋਂ ਦੇਖ ਲੈਣੇ, ਨਹੀਂ ਤੇ ਆਹ ਵੀ ਕਲਰ ਬੜਾ ਸੋਹਣਾ ਲੱਗਾ, ਆਹ ਵੀ ਸੋਹਣਾ ਲੱਗਾ।
ਵਾਈਟ ਹੀ ਸੀ ਉਹ ਵੀ ਹਨਾ।
ਹਾਂ ਹਾਂ, ਨਹੀਂ, ਉਹ ਫਲਾਵਰ ਹੀ ਨਾ,
ਫਲਾਵਰ ਵਾਈਟ।
ਹਾਂ।
ਚਾਰ ਡਿਜ਼ਾਈਨ ਨੇ ਨਾ ਵਾਈਟ ਦੇ ਵਿੱਚ, ਇੱਕ ਦੋ
ਸੰਦੀਪ ਨੂੰ ਕਹਿਣਾ ਮੈਂ ਕਿਹਾ ਜੇ ਤੂੰ ਹੀ ਲੈਣਾ ਤਾਂ ਲੈ ਲਾ, ਕਹਿੰਦੀ ਮੈਨੂੰ ਪਸੰਦ ਨਹੀਂ ਆ ਰਿਹਾ ਤਾਂ ਨਾ ਮੈਂ ਲੈਣਾ ਅਜੇ ਸੂਟ।
ਹਾਂ,
ਆਹ ਤਾਂ ਸੇਮ ਹੀ ਆ ਗਿਆ ਲਗਭਗ ਕਲਰ ਹਨਾ।
ਰੰਗ ਹੋਰ ਦੇ ਦਿੰਦੇ ਆ।
ਅੱਛਾ, ਇਹ ਵੀ ਇੱਕ ਇਹਨਾਂ ਚੋਂ ਲੈ ਲਿਆ ਸੂਟ, ਕਲਰ ਪਰ ਆਹ ਵਾਲਾ ਵਾ, ਆਹ ਲਿਆ ਕਲਰ।
ਇਹ
ਲੈ ਵੀ ਇਹਨਾਂ ਤੋਂ ਲਏ ਆ ਭਰਾ ਹੋਣਾ ਤੋਂ। ਇਹ ਗੁਰਦਾਸਪੁਰ ਰੋਡ ਤੇ ਸ਼ਾਪ ਬਾਈ ਹੋਣਾ ਦੀ। ਕੀ ਵੇਖਣ ਲੱਗੇ ਸੂਟ? ਮੈਂ ਕਿਹਾ ਗੱਡੀ 'ਚ ਰੱਖ ਲੈਂਦੇ ਗਾਂ। ਇਹ ਆ ਵੀ ਮਿੰਟੋ ਮਿੰਟ ਹੀ ਆਉਣ ਡਈ ਸੀ ਬਾਹਰ ਨੂੰ ਤੇ ਅਸੀਂ ਛੇਤੀ ਨਾਲ ਅੰਦਰ ਵੜ ਗਏ ਆ ਤੇ ਉਦਾਂ ਆਈ ਨਹੀਂ ਬਾਹਰ, ਨਹੀਂ ਤਾਂ ਮੋਸਟਲੀ ਉਹ ਤਾਂ ਬਾਹਰ ਆ ਹੀ ਜਾਂਦੀ ਹੁੰਦੀ ਹੈ। ਲਿਫਾਫਾ ਜਿਹੜਾ ਮੋਟਰਸਾਈਕਲ ਦਾ ਟੰਗਿਆ ਰਹਿਣ ਦਿੱਤਾ, ਪਤਾ ਨਹੀਂ ਲੱਗਣ ਦਿੱਤਾ। ਮੈਂ ਕਿਹਾ ਗੱਡੀ ਲਾਉਣ ਲੱਗਾ ਮੈਂ ਗਲੀ ਦੇ ਵਿੱਚ, ਇੰਨੀ ਗੱਲ ਕਹਿ ਕੇ ਮੈਂ ਆ ਗਿਆ। ਚਾਰ ਕਰ ਦਵਾਂ। ਮੈਂ ਕਿਹਾ ਚਲੋ ਪੇਸਟਰੀਆਂ ਲੈ ਲੈਂਦੇ ਆ, ਕਿਉਂਕਿ ਫਿਰ ਸ਼ਾਮੀ ਕੇਕ ਨਹੀਂ ਕੱਟਿਆ ਜਾਣਾ, ਪਤਾ ਕਿਉਂ? ਫਿਰ ਸ- ਇਹ ਸ਼ਾਮੀ ਆਪਾਂ ਮੂਵੀ ਸ਼ੂਟ ਕਰਨੀ ਹੈ, ਸ਼ਾਰਟ ਮੂਵੀ। ਸ਼ਾਮੀ ਆਪਾਂ ਸ਼ਾਰਟ ਮੂਵੀ ਕਰਨੀ, ਫਿਰ ਇਸ ਕਰਕੇ ਮੈਂ ਕਿਹਾ ਚਲੋ ਪੇਸਟਰੀਆਂ ਲੈ ਲੈਂਦੇ ਹਾਂ, ਉਹ ਕੱਟ ਕੁੱਟ ਦੇਵਾਂਗੇ ਰਾਤੀ ਨੂੰ ਰਮਾਨ ਦੇ ਨਾਲ। ਮੁੜ ਕੇ ਕੱਲ ਮੂਵੀ ਸ਼ੂਟ ਕਰਨ ਵਾਲੇ ਬਣਾਂਗੇ ਫਿਰ ਆਪਾਂ। ਆਹ ਵਾਲੀਆਂ ਕਰਾ ਲੈਂਦੇ ਹਾਂ ਚਾਰ। ਮੰਮੀ ਦਾ ਜਨਮ ਦਿਨ ਸੀ ਤੇ ਲਿਆਂਦੀਆਂ ਪੇਸਟਰੀਆਂ ਤੇ ਮੈਂ ਚਲੋ ਉਹ ਖਾਣ ਦੇ। ਮੰਮੀ ਨੇ ਸਾਰਾ ਮੰਜਾ ਖਰਾਬ ਕਰ ਦੇਣਾ। ਮੰਮੀ ਵਧਾਈਆਂ ਤੈਨੂੰ ਜਨਮ ਦਿਨ ਦੀਆਂ।
ਤੁਹਾਨੂੰ ਵਧਾਈਆਂ ਹੋਣ ਤੇ ਮੇਰੇ ਬਾਊ ਨੂੰ।
ਉਹ ਡੋਲ ਜਾਣੀ ਉਹ ਉਹ ਕਿੱਦਾਂ ਖਾਣ ਡਈ। ਉਹ ਵੇਖ ਲੈ ਸੁਪਨ। ਪੁੱਛ ਭਲਾ ਕਾਕਾ ਦਾ ਦਾਦੀ ਸਵਾਦ ਆ।
ਜੋਤੀ
ਸੱਜੇ ਹੱਥ ਨਾਲ ਖਾਣ ਡਈ ਨਾ।
ਆਹ ਰੋਜ਼ ਹੀ ਸੱਜੇ ਹੱਥ ਨਾਲ ਖਾਣ ਡਈ।
ਹੂੰ, ਬਸ ਠੀਕ ਆ। ਆਂਟੀ ਜੋਤੀ ਨੂੰ ਕਹ ਖਾ ਲਓ।
ਜੋਤੀ ਆਂਟੀ ਨੂੰ ਆਵਾਜ਼ ਮਾਰ ਲਈ।
ਅੱਜੀ ਜੋਤੀ ਖਾ ਲੋ।
ਤੂੰ ਨੀ ਦੇ ਕੇ ਆਉਣੀ, ਡਿੱਗ ਜਾਣੀ।
ਉਹ ਆਪੇ ਆਪੇ ਉਹਨਾਂ ਨੂੰ ਆਵਾਜ਼ ਦੇਣਾ ਕਿ ਆਂਟੀ ਜੋਤੀ
ਅੱਜੀ ਜੋਤੀ
ਕਿ ਖਾ ਲਓ।
ਖਾ ਲੋ, ਅੱਜੀ ਜੋਤੀ।
ਬਸ ਕਰ ਹੁਣ ਤੇ ਬੜੀ ਐ ਇੰਨੀ ਕਰੀਮ ਨਾ ਖਾ।
ਹਮ।
ਰਾਤੀ ਮੰਮੀ ਹੁਣੀ ਸੌਂ ਗਏ, ਫਿਰ ਮੈਂ ਵਧਾਈ ਦੇਤੀ ਤੇ ਮੁੜ ਕੇ ਆਪਣਾ ਉਹ ਸੌਂ ਗਏ, ਫਿਰ ਮੈਂ ਉਠਾਇਆ ਨਹੀਂ ਯਾਰ, ਕਿਉਂਕਿ ਮੰਮੀ ਨੂੰ ਕਿਉਂਕਿ ਮੰਮੀ ਨੂੰ ਮਸਾਂ ਨੀਂਦ ਆਉਂਦੀ, ਫਿਰ ਮੈਂ ਉਠਾਲਦਾ ਨਹੀਂ ਹੁੰਦਾ ਵੀ। ਤੇ ਹੁਣ ਮੰਮੀ ਦਾ ਗਿਫਟ ਹੈ, ਮੰਮੀ ਨੂੰ ਗਿਫਟ ਦੇ ਦਿੰਦੇ ਆ ਵੀ। ਪੇਸਟਰੀਆਂ ਖਾ ਲਈਆਂ ਪੇਸਟਰੀਆਂ ਸਾਰਿਆਂ ਨੇ। ਮੈਂ ਕਰ ਲਗਾ
ਇਹ ਰੱਖਣ ਦੀ ਜੋਤੀ ਆਂਟੀ ਰਸੋਈ।
ਸਰ ਹਲੋ ਹਲੋ ਹਲੋ।
ਆਹ ਫਰੈਂਚ ਰੰਗ ਦੀ ਖਾਣ ਡਈ।
ਸੰਦੀਪ ਕਿੱਥੇ ਗਈ? ਕਹੇ
ਕੌਣ?
ਸੰਦੀਪ।
ਸੰਦੀਪ ਉਧਰ।
ਤੇ ਮੰਮੀ ਨੇ ਮੰਮੀ ਨੇ ਗਿਫਟ ਦੇ ਦਈਏ, ਲਿਆਂਦਾ ਸੀ ਮੰਮੀ ਜੋਗਾ।
ਉਹ ਪਾਣੀ ਮੰਜਾ ਨਾਲ ਲਪੇਟਦਾ ਹੋਵੇ। ਹਾਂ ਥੱਲੇ ਮਾਰੀ।
ਇਹ ਚੱਲਣ ਵਾਲੀ ਚਲਾਈ ਨਹੀਂ ਫਿਰ।
ਹਾਂ ਤੇ ਨਹੀਂ ਹਾਂ ਹਾਂ ਹਾਂ
ਠੀਕ ਹੈ, ਖੋਲ ਕੇ ਵੇਖ ਲੈ ਭਾਵੇਂ ਵੇਖਣਾ ਤੇ। ਉਹ ਉਹ ਵੇਖ ਦੂਜਾ ਜ਼ਿਆਦਾ ਸੋਹਣਾ ਵਾਈਟ ਵਾਲਾ ਜਿਹੜਾ। ਹਮ।
ਹਾਂ।
ਉਹ ਵੇਖ ਵੇਖੀ ਉਹਨੇ ਚਮਚਾ ਫੜਿਆ ਹੀ ਉਹਨੇ, ਸਭ ਕੁਝ ਲਿੰਬ ਦੇਣਾ ਹੀ ਉਹਨੇ।
ਥੱਲੇ ਤਾਂ ਵਧੀਆ ਨਾ। ਹਮ।
ਖਿਲਾਰ ਕੇ ਵੇਖ, ਬੜਾ ਸੋਹਣਾ ਈ। ਚਮਚਾ ਫੜੀ ਸੰਦੀਪ, ਉਹਨੇ ਉਹਨੇ ਹੱਥ ਲਾ ਦੇਣਾ। ਉਹ ਵੇਖੀ, ਲੱਗੀ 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 ਲੱਗੀ, ਧਿਆਨ ਨਾਲ। ਇੱਧਰ ਨਾ ਇਹਨੇ ਇੱਧਰ ਕਰਨੀ, ਚਮਚਾ ਲਾ ਦੇਣਾ ਸੂਟ ਤੇ।
ਹਾਂ,
ਚੁੰਨੀ ਤੇ ਕਾਟਨ ਦੀ ਆ,
ਚੁੰਨੀ ਕੋਟਨ ਦੀ ਆ?
ਕਾਟਨ ਦੀ ਲੱਗਦੀ ਯਾਰ ਮੈਨੂੰ ਤੇ ਆ।
ਨਹੀਂ, ਕਾਟਨ ਦੀ ਤਾਂ ਨਹੀਂ ਆ।
ਨਿਆ ਕਾਟਨ ਚ ਮਿਕਸ ਜਿਹੀ ਆਈ ਹੈ ਨਾ, ਜਿਹਦਾ ਟਿਕ ਸਕਦੀ ਆ, ਟਿਕਣ ਵਾਲੀ ਆ ਸਿਰ ਤੇ।
ਬਲੈਕ ਜਿਹਾ ਹੀ ਆ ਵਿੱਚ।
ਬੱਤੀ ਜਾਈ ਸੰਦੀਪ, ਟਿਕਣ ਵਾਲੀ ਆ ਸਿਰ ਤੇ।
ਹੂੰ ਹੂੰ
ਤੇ ਸੰਦੀਪ ਕਹਿੰਦੀ ਮੰਮੀ ਵਾਈਟ ਸੂਟ ਮੰਗਦੀ ਸੀ, ਤਾਂ ਲਿਆਂਦਾ ਸੀ। ਤੇ ਇੱਕ ਉਹ ਦੂਜਾ ਵੇਖ ਲਾ, ਇੱਕ ਆਹ ਲਿਆਂਦਾ ਸੀ ਕਲਰ। ਜੇ ਨਾ ਕਲਰ ਮੰਨ ਲਾ ਪਸੰਦ ਆਊਗਾ ਨਾ ਇਹ ਨ- ਤੇ ਆਹ ਤੂੰ ਚੇਂਜ ਵੀ ਕਰਾ ਸਕਦੀ ਹੈ, ਬਦਲ ਸਕਦੇ ਆ।
ਨਹੀਂ ਆਂਟੀ। ਕੀ ਹੈ?
ਗਲੀ 'ਚ ਹੀ ਆ, ਫਲੀ ਖਾਣ ਗਈ ਹੋਣੀ।
ਨਹੀਂ ਆਂਟੀ, ਆ ਵਧੀਆ ਸਿਆਲ ਵਾਲਾ ਤੇ ਤੁਸੀਂ ਕੱਢਤਾ ਹਨਾ। ਕਿਆ ਵਧੀਆ ਨਾ ਕਲਰ ਉਹੀ ਆ ਨਾ। ਹੂੰ।
ਕਲਰ ਜੇ ਚੇਂਜ ਕਰਾਉਣਾ ਬੜੇ ਹੈਗੇ, ਚਾਰ ਪੰਜ ਹੈਗੇ ਹੀ।
ਨਹੀਂ, ਬੜਾ ਪਿਆਰਾ ਕਲਰ। ਨਹੀਂ, ਸੋਹਣਾ ਕਲਰ। ਹੂੰ।
ਇੱਥੇ ਬਟਨ ਵਾਲੀ ਨਾ ਆਵੇ, ਤਿੰਨ ਚਾਰ ਲੱਗ ਜਾਣੇ। ਇੱਥੇ ਬਾਹਾਂ ਵੀ ਹੈਗੀਆਂ ਈ ਏਦਾਂ ਦੇ ਫਲਾਵਰ ਜੇ ਬਾਹਾਂ ਤੇ ਬਣਨੇ ਆ।
ਅੱਛਾ।
ਹੂੰ।
ਕੀ ਕਰਦੇ ਜੋ?
ਉਹ ਚ- ਉਹ ਚਮਚੇ ਕਿੱਦਾਂ ਫੜੇ ਜਾਂਦੇ ਨੇ।
ਕੰਮ ਕਰ ਚਮਚਿਆਂ ਨੂੰ ਹਰਗੁਣ। ਹਾਂ, ਕੰਮ ਕਰ।
ਹੈਂ?
ਨਹੀਂ, ਬਾਬਾ ਸਭ ਸਿੰਪਲ ਹੀ ਆ।
ਹੂੰ।
ਆਹੋ, ਸੋਹਣੀ ਕਰ ਕਰ ਝੱਟ। ਆਹੋ, ਇਹ ਕੋਟਨ ਚ ਵਾ।
ਹੂੰ।
ਹਨਾ।
ਹਾਂ, ਕੀ ਸਲਵਾਰ ਹੈ?
ਹਾਂ।
ਚਲ ਸਹੀ। ਤੈਨੂੰ ਕੁੱਟਣਾ ਹੈ ਤੈਨੂੰ ਮੈਂ। ਕੀ ਕਹਿਣਾ ਆ?
ਠਾਜੀ।
ਹੈ?
ਉੱਠੀ ਜੀ।
ਇਹ ਬੂਥੀ ਤੇ ਲੱਗ ਗਿਆ ਵਾ? ਅੱਛਾ।
ਵੱਡਾ ਖਾਣਾ ਹੈ।
ਅੱਛਾ, ਇਦਾਂ ਕਹਿਣਾ ਵੀ ਬੂਥੀ ਤੇ ਲੱਗ ਗਿਆ। ਦਾਦਾ ਕੀ ਕਹਿੰਦੇ ਸੀ?
ਦਾਦੀ ਕਤੇ ਲੱਗਦਾ ਗਮ ਨਹੀਂ ਦੇਣਾ।
ਕੰਬਲ ਕੁੰਬਲ ਨਹੀਂ ਦੇਣਾ?
ਹੂੰ।
ਕਿੰਨਾ ਚੱਲਦਾ ਆ? ਗਾੜੀ ਨਾ ਆ।
ਪਾਪਾ ਚੱਲ ਗਿਆ।
ਚਲ ਗਿਆ, ਕੰਮ ਹੋ ਗਿਆ। ਗਰਮੀ ਇਹਨੂੰ ਨਹੀਂ ਫੜਨਾ ਹੁਣ, ਗਰਮੀ ਅੱਗੋਂ।
ਪਾਪਾ ਚੱਲ ਫਿਰ।
ਮੰਮਾ ਨੇ ਦੱਸ ਕੇ ਆਗਾ, ਮੰਮਾ ਪਾਪਾ ਨੇ ਜਾਤਾ।
ਹਾਂ।
ਮੰਮੀ, ਜਿਹੜੀ ਅਸੀਂ ਸਟੋਰੀ ਅਪਲੋਡ ਕੀਤੀ ਹੈ ਨਾ, ਉਹਦੇ ਵਿੱਚ ਤੈਨੂੰ ਬੜਿਆਂ ਜਾਣਿਆਂ ਨੇ ਵਧਾਈਆਂ ਦਿੱਤੀਆਂ।
ਅੱਛਾ ਅੱਛਾ।
ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਹਿ ਦੋ ਫਿਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ।
ਇਹ ਤੇ ਪਹਿਲਾਂ ਜਦੋਂ ਆਪਣਾ ਪੇਸਟੀ ਖਾਣ ਡਈ ਉਦੋਂ ਪਾਉਣਾ ਸੀ ਨਾ, ਇਹ ਤੇ ਹੁਣ ਪਾਉਣ ਡਈ।
ਤੇ ਜੂ ਜੂ
ਸੋਹਣਾ ਲੱਗਦਾ ਹੈ ਹਗੁਨ। ਤੋੜੀ ਨਾ ਚੰਗਾ, ਜਾਂ ਦਾਦੀ ਨੂੰ ਖਾ ਕੇ ਸਿਰ ਤੇ ਪਾ ਕੇ ਜਾ ਹੁਣ। ਹੁਣ ਇਹਨੇ ਖਰਾਬ ਕਰਕੇ ਸਾਹ ਲੈਣਾ।
ਏ ਜੀ ਦਾ ਬਾਬਾ ਜੀ।
ਮੇਰਾ ਪੁੱਤ ਕਿੰਨਾ ਸੋਹਣਾ ਲੱਗਦਾ।
ਬਾਬਾ।
ਹਾਂਜੀ।
ਬਾਬਾ।
ਮੇਰੇ ਪੈਰ ਨਾ ਪੁੱਤ ਫੜ, ਮੇਰੇ ਪੈਰ, ਮੇਰੀ ਧੀ। ਏਸੀ ਲਾਉਣ ਦੇ ਚੱਕਰ ਕਰਕੇ ਬੋਰਡ ਲਾਉਣਾ ਪਿਆ, ਬੋਰਡ ਲਾਤਾ ਆ ਨੀਚੇ, ਇਮੀਗ੍ਰੇਸ਼ਨ ਵਾਲਾ ਬੋਰਡ ਲਗਾ। ਤੇ ਏਸੀ ਰਾਤ ਦਾ ਲਿਆਂਦਾ ਆ। ਹਾਂ, ਇਹ ਲਾਉਣਾ ਹਿਟਾਚੀ ਦਾ ਲਿਆਂਦਾ ਵਾ। ਆਹ ਕੌਣ ਕੌਣ ਆਇਆ ਸੀ? ਕੌਣ ਆਇਆ ਸੀ? ਇਹ ਕੌਣ ਆ? ਇਹ ਕੌਣ ਆ? ਉਹ ਫੜੀ ਓਏ।
ਮੰਮਾ।
ਇਹਨੀ ਕੌਣ ਹੀ ਨਹੀਂ ਕਿਤੇ। ਲੈ, ਮੈਂ ਨੀ ਖਾਣੇ, ਇੱਧਰ ਲਿਆ, ਮੈਂ ਵੀ ਖਾਣੇ ਆ। ਲੈ
ਆਇਆ।
ਕੀ ਯਾਰ ਗੁਣ
ਉਹ ਖਾਣੇ।
ਕੀ
ਅੰਗੂਰ ਖਾਏ।
ਅੰਗੂਰ ਆਂਦੀ ਆ?
ਹੂੰ।
ਮੈਂ ਖਾ ਲਏ, ਤੁਸੀਂ ਖਾ ਲਏ ਅੰਗੂਰ? ਖਾ ਲਏ ਆ?
ਨਹੀਂ।
ਹਾਂ, ਕਿਉਂ ਨਹੀਂ ਖਾਦੇ? ਖਾਦੇ ਤੇ ਹੈਗੇ ਹੀ। ਸਿਰ ਭੱਜਣਾ, ਇੱਧਰ ਆ ਜਾ, ਇੱਧਰ ਆ। ਭੱਜ ਗਿਆ, ਭੱਜ ਗਿਆ। ਮੈਂ ਸੋਹਣਾ ਹੁਣ ਸੁੱਤੀ ਉੱਠੀ ਆ। ਮੈਂ ਕਿਹਾ ਮੈਂ ਪੁੱਤ ਆਇਆ ਹੀ ਹਾਂ। ਨਹੀਂ ਕਰਕੇ ਮੈਂ ਮੈਂ ਆਪਣੇ ਪੁੱਤ ਦੀ ਵੀਡੀਓ ਪਾਵਾਂ, ਮੈਂ ਪਾਵਾਂ ਆਪਣੇ ਪੁੱਤ ਦੀ ਵੀਡੀਓ। ਮੈਂ ਪੁੱਤ ਆ ਭਈ, ਇਹ ਸੋਹਣਾ ਹੈ ਮੇਰਾ। ਨਹੀਂ ਕਰ ਲਈ ਪਹਿਲਾਂ ਦੱਸੋ। ਐ ਨਹੀਂ ਬਸ ਨਹੀਂ ਆਉਂਦੀਆਂ ਇਹਨੂੰ। ਮੈਂ ਹੁਣ ਇਹ ਸਲੂਨ ਤੋਂ ਆਇਆ ਤੇ ਸੰਦੀਪ ਹੁਣਾਂ ਨੂੰ ਛੱਡਣ ਚੱਲੇ ਆ ਅੰਮ੍ਰਿਤਸਰ। ਸੰਦੀਪ ਕਹਿੰਦੀ ਅੰਮ੍ਰਿਤਸਰ ਜਾਣਾ ਆ ਤੇ ਤਿਆਰ ਹੋ ਗਈ ਹੋਣੀ ਆ, ਫਿਲਿਪ ਦੀ ਗੱਡੀ ਚੱਲਦੇ ਆ। ਤੇਰੇ ਪੁੱਤ ਨੇ ਚੁੰਡੀਆਂ ਕੀਤੀਆਂ ਸੀ, ਅੱਜ ਤਾਂ ਮੇਰਾ ਪੁੱਤ ਸੋਹਣਾ ਹੀ ਲੱਗਦਾ ਸੀ। ਇੱਧਰ ਹਰਗੁਣ ਪਾਪਾ ਵੱਲ ਨੂੰ ਬੁੱਗਾ ਕਰੋ। ਆਏ ਓਏ, ਅੱਜ ਤਾਂ ਸੋਹਣਾ ਲੱਗਦਾ ਸੀ। ਕਿੰਨੇ ਕੀਤੀਆਂ ਚੁੰਡੀਆਂ ਹੈਂ? ਉਹ ਆਪਣਾ ਲਫਾਫਾ ਤੇ ਫੜ ਲਾ, ਲਫਾਫਾ ਫੜ ਆਪਣਾ। ਦੇ ਪੁੱਤ, ਪੁੱਤ ਲਿਆ ਦੇ ਦੇ। ਉਹ ਲੈ ਕਵਰ ਕੋ ਲਾਤਾ ਹੀ। ਹੂੰ ਚਲੋ
ਵਾਏ, ਮੈਂ ਤੂੰ ਜਾ ਕੱਲੀ, ਮੈਂ ਨਹੀਂ ਜਾਣਾ।
ਦਾਦੀ ਨੂੰ ਲੱਸੀ ਪਾ ਦੇ।
ਕਹਿੰਦੀ ਰਹਿਣ ਦੋ।
ਪੰਪ ਤੇ ਰੁਕੇ ਆ ਇੱਥੋਂ, ਮੈਂ ਕਿਹਾ ਤੇਲ ਪਵਾ ਲਈਏ ਪਹਿਲਾਂ ਭਾਜੀ ਹੁਣਾਂ ਦੀ ਗੱਡੀ 'ਚ। ਆਹ ਲੋਕੇਸ਼ਨ ਗੱਡੀ ਵਧੀਆ ਹਨਾ। ਗੋਲਡਨ ਗੇਟ ਲਾ ਕੇ ਪਹੁੰਚ ਚੱਲੇ ਆ। ਚਲੋ ਜੀ, ਬਾਈ ਦੇ ਕਹੀਂ ਐਂਜਲ ਕਹ ਕਹ ਥੱਲੇ ਆ, ਤੈਨੂੰ ਪਤਾ ਲੱਗਦਾ, ਕਹ ਤੈਨੂੰ ਪਤਾ ਲੱਗਦਾ, ਕਹ ਤੈਨੂੰ ਪਤਾ ਲੱਗਦਾ। ਲੈ ਦਿਖਾਈ, ਬੈਗ ਫੜਾ ਦੇ। ਕੀ ਹਾਲ ਜੇ? ਵਧੀਆ ਸੀਗਾ, ਵਧੀਆ ਵਧੀਆ। ਕੀ ਹਾਲ ਚਾਲ? ਠੀਕ ਠਾਕ ਜੀ। ਹੋਰ ਫਿਰ ਨਿਆਣੇ ਨਿਆਣੇ ਕਿੱਥੇ ਗਏ?
ਉਹ ਬਾਹਰ ਖੇਡਣ ਦੀ ਨਹੀਂ, ਉਹਨਾਂ ਦੇ ਘਰ ਗਈ ਸੀ ਸਾਹਮਣੇ ਦੇ।
ਅੱਛਾ ਅੱਛਾ ਅੱਛਾ। ਹੋਰ ਸੁਣਾਓ, ਠੀਕ ਜੀ? ਸਿਹਤਾਂ ਕਾਇਮ?
ਹਾਂ।
ਵੱਡੀ ਬੁੱਢੜੀ ਹੋ ਗਈ ਹੁਣ।
ਹਾਂ।
ਉਦਾਂ ਸੁਣਿਆ ਵੱਡੀ ਬੁੱਢੜੀ ਹੋ ਗਈ ਹੁਣ।
ਵਾਹ।
ਹੈ ਨਹੀਂ ਐਂਜਲ,
ਇਹਨੂੰ ਤਾਂ ਫੜੋ ਫਿਰ।
ਇਹਦੇ ਸਤਿ ਸ਼੍ਰੀ ਅਕਾਲ ਬੁਲਾਓ। ਹਾਂ, ਐਂਜਲ ਹੈ ਨਹੀਂ ਹੋ ਲੱਭਣ ਦੀ ਐਂਜਲ ਨੂੰ। ਮੱਛੀ ਪਾ ਦੋ,
ਆ ਜਾਓ।
ਮੱਛੀ ਪਾ ਦੋ।
ਚੋਣਾ ਜੱਟ ਤੂੰ ਆਇਆ ਸੀ, ਚੋਣਾ ਜੱਟ ਆ ਜਾਓ। ਹੋਰ ਕੀ ਹਾਲ ਹੈ? ਆ ਜਾਓ।
ਚਲੋ ਠੀਕ ਆ, ਉਹ ਜਾਮ ਜਿਹਾ ਲੱਗ ਗਿਆ ਲੱਗਦਾ ਫਿਰ ਮੈਨੂੰ ਪਾ ਮੈਂ। ਚਲੋ ਠੀਕ ਆ, ਓਕੇ, ਚੰਗਾ ਜੀ, ਚੰਗਾ ਜੀ, ਚੱਲੇ।
ਬਾਏ।
ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, ਬਾਏ। ਮੈਂ ਚੱਲਿਆ ਹੁਣ।
ਕਿ ਮੈਂ ਇੱਥੇ ਐਂਜਲ ਕੋ ਮੈਂ ਇੱਥੇ ਹੀ ਆ ਮੈਂ।
ਨਹੀਂ ਕੋਈ ਨਹੀਂ, ਬਾਏ। ਚਲ ਭਾਈ ਨਹੀਂ ਕਾਕਾ, ਮੈਂ ਕੱਲ ਨੂੰ ਆਉਂਗਾ, ਠੀਕ ਆ, ਬਾਏ।
ਪਾਪਾ ਨੂੰ ਬਾਈ ਬਾਈ ਕਰੀਏ ਬਾਹਰ। ਕਿਆ ਓਕੇ, ਕਿ ਚੀਜ਼ੀ ਲੈ ਕੇ ਆਓ।
ਬਾਏ। ਨਹੀਂ ਨਹੀਂ, ਤੂੰ ਇੱਥੇ ਰਹਿ। ਮੈਂ ਵੀ ਪਹੁੰਚ ਗਏ ਆ ਘਰੇ। ਹਾਂ, ਹਨੇਰਾ ਹੋ ਗਿਆ ਸਗੋਂ ਲੱਗਦਾ, ਮਾਤਾ ਹੁਣ ਸੌਂ ਗਏ ਆ। ਲੈ ਆ ਗਏ। ਕਿੰਨੇ ਵਜੇ ਪਹੁੰਚੇ?
ਹਾਂ ਚਾਬੀ।
ਹਾਂ, ਚਾਬੀ ਲਿਆਂਦੀ ਦਸ ਵਜੇ ਪਹੁੰਚੇ। ਹੋਰ ਗੱਲਾਂ ਦੀਆਂ ਗੱਲਾਂ ਹੀ। ਉਹ ਆ ਜੀ ਲੱਗਾ ਪਿਆ ਸੀ ਪੰਜਾਬ ਜਿੱਤਣ ਹੀ ਵਾਲਾ, ਬਸ ਹੁਣ ਕੰਮ ਕੰਡੇ ਤੇ ਹੀ ਆ। ਹੈ ਅੱਸੀਆਂ ਦੇ ਅੱਠ, ਅਜੇ ਇੱਕ ਸਕੋਰ ਘੱਟ ਆ ਸਗੋਂ, ਅੱਸੀਆਂ ਤੋਂ ਵੀ ਅੱਠ ਕਰਤੇ ਹੈ ਆਊਟ। ਜਿੱਤੂਗਾ ਲੱਗਦਾ ਪੰਜਾਬ ਹੁਣ ਮਹਾਰਾਜ ਦੀ ਕਿਰਪਾ ਨਾਲ। ਮੰਮੀ ਤੇ ਆਪਣਾ ਫੋਨ ਡੇ ਚਲਾਉਣ, ਮੈਂ ਤੇ ਡੈਡੀ ਡੇ ਬਸ ਮੈਚ ਵੇਖਣ ਪੰਜਾਬ ਦਾ। ਜਿੱਤ ਜੇ ਪੰਜਾਬ, ਪਰ ਰਸਲ ਹੁਣ ਅੱਗ ਬੜੀ ਕੱਢਣ ਡਿਆ, ਲੱਗਦਾ ਕੰਮ ਢਿੱਲਾ ਪਿਆ ਗਾ, ਨਹੀਂ ਜਿੱਤਿਆ ਜਾਣਾ ਪੰਜਾਬ ਤੋਂ। ਮੁਬਾਰਕਾਂ ਵੀ, ਪੰਜਾਬ ਜਿੱਤ ਗਿਆ ਵੀ, ਪੰਜਾਬ ਜਿੱਤ ਗਿਆ। ਲੱਖ ਲੱਖ ਵਧਾਈਆਂ ਬਈ ਸਾਰੇ ਜਾਣਿਆਂ ਨੂੰ, ਪੰਜਾਬ ਜਿੱਤ ਗਿਆ ਬਈ।
ਆ ਵਿਸਾਖੀ ਮਨਾਈ।
ਆ ਇਹ ਵਿਸਾਖੀ ਓ ਜੀ ਓ ਸ਼ੇਰੋ, ਮੈਂ ਨਜ਼ਾਰੇ ਬੰਤੇ ਨਜ਼ਾਰੇ।
ਹਾਂ, ਹੁਣ ਵਿਸਾਖੀ ਮਨਾਈ। ਬਹੁਤ ਨਜ਼ਾਰਾ।
ਮੈਂ ਹੁਣ ਸੰਦੀਪ ਨੂੰ ਫੋਨ ਲਾਵਾਂ ਜਲਦੀ ਜਲਦੀ।